ਇਸ ਤਰ੍ਹਾਂ ਜੀ ਸਲਵਾਰ ਦੇ ਪੌਂਚਿਆਂ ਤੇ ਆਪਾਂ ਪਿੰਕ ਕਲਰ ਦੀ ਲੈਸ ਧਰਤੀ ਹੈ, ਦੋ ਲੀਆਂ ਲਾਤੀਆਂ।
ਦੋਵਾਂ ਲਾਏ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ? ਅੱਜ ਦਿਨ ਹੋ ਗਿਆ ਜੀ ਸੋਮਵਾਰ ਦਾ। ਮੂੰਹ ਜਿਹਾ ਕੁਮਲਾਇਆ ਪਿਆ ਮੇਰਾ, ਪਤਾ ਨਹੀਂ ਕਿਉਂ। ਮੈਂ ਰੋਟੀ ਨਹੀਂ ਖਾਧੀ ਅੱਜ, ਤਾਂ ਕਰਕੇ ਹੋਣਾ ਹੈ ਨਾ ਜੀ। ਅਤੇ ਹੋਰ ਜੀ ਆਪਾਂ ਠੀਕ ਆ, ਅਤੇ ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਠੀਕ ਠਾਕ ਹੋਵੋਗੇ ਜੀ, ਹੈ ਨਾ।
ਰੋਟੀ ਖਾ ਲੈਂਦੇ ਜੀ।
ਅਤੇ ਮੌਸਮ ਬਹੁਤ ਸੋਹਣਾ, ਹਵਾ ਚੱਲਦੀ ਪਈ ਆ, ਆਪਾਂ ਠੀਕ ਆ। ਅਤੇ ਆਪਾਂ ਦਿਖਾਉਣੇ ਆ ਤੁਹਾਨੂੰ ਸੂਟ, ਆਪਣੇ ਬੱਚਿਆਂ ਨੇ ਕਰ ਲਿਆ ਰੈਡੀ। ਅਤੇ ਹੋਰ ਵਧੀਆ ਜੀ, ਹੈ ਨਾ। ਜਿਹੜੇ ਚੈਨਲ 'ਤੇ ਨਵੇਂ ਜੁੜਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਹੈ ਨਾ ਜੀ। ਅਤੇ ਭੈਣ ਭਰਾਵਾਂ ਨੂੰ ਅਪੀਲ ਹੈ ਜੀ, ਭੈਣ ਅਤੇ ਭਰਾ ਅਤੇ ਮਾਤਾ ਅਤੇ ਬਜ਼ੁਰਗ ਸਾਰੇ ਜੀ, ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ। ਵਧੀਆ ਵਧੀਆ ਆਪਦੀ ਭੈਣ ਨੂੰ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਅਤੇ ਹੋਰ ਵਧੀਆ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ, ਨਾਲੇ ਸੂਟ ਵਿਖਾਉਣੇ ਆ ਜੀ, ਠੀਕ ਹੈ ਜੀ। ਹਾਂਜੀ, ਅਤੇ ਸੂਟ ਹੋ ਗਿਆ ਜੀ ਇਹ ਵਾਲਾ ਕੰਪਲੀਟ। ਇਸ ਤਰ੍ਹਾਂ ਇਹਦੇ ਵਲ ਸਾਰੇ ਗੁੜੀਆ ਨੇ ਪਾਏ ਆ। ਬਹੁਤ ਸੋਹਣੀ ਸਿਲਾਈ ਹੋਈ ਜੀ ਸਲਵਾਰ ਦੀ ਇਸ ਤਰ੍ਹਾਂ। ਅਤੇ ਇਹਦੀ ਪੌਂਚਿਆਂ 'ਤੇ ਇਸ ਤਰ੍ਹਾਂ ਆਪਾਂ ਲੈਸ ਲਾਈ ਹੈ।
ਮੋਟੇ ਕੱਪੜੇ ਜਿਹੇ ਬੈਠ ਹੀ ਜਾਂਦੇ ਵਿੱਚ ਹਨਾ। ਮੋਟੇ ਕੇ।
ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਬਹੁਤ ਸੋਹਣੀ ਸਫਾਈ ਵਾਲੇ ਵਲ ਪਾਏ, ਆਪੇ ਪਾਏ ਆ ਜੀ ਇਹ ਕੁੜੀਆਂ ਨੇ। ਅਤੇ ਇਸ ਤਰ੍ਹਾਂ ਪੌਂਚਿਆਂ 'ਤੇ ਲੈਸ ਲਾਤੀ, ਇਹਨਾਂ ਦਾ ਦੁਪੱਟਾ ਪਿੰਕ ਨਾਲ ਸੀਗਾ ਅਸੀਂ। ਅਤੇ ਬਹੁਤ ਸੋਹਣੀ ਸਲਵਾਰ ਸਿਉਂਤੀ ਜੀ ਗੁੜੀਆ ਨੇ, ਬਹੁਤ ਹੀ ਵਧੀਆ। ਮਨ ਖੁਸ਼ ਹੋ ਗਿਆ ਜੀ ਬੱਚੇ ਨੂੰ ਸਿਖਾ ਕੇ, ਜਦੋਂ ਬੱਚਾ ਸੋਹਣਾ ਕੰਮ ਕਰਦਾ ਹੈ ਨਾ, ਘੈਂਟ ਬਣ ਗਈ ਜੀ। ਚਲੋ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ।
ਸਿਲਿੰਡਰ ਮੁੱਕ ਗਿਆ ਸੀਗਾ ਜੀ ਆਪਣਾ ਤੇ ਭਾਜੀ ਤੁਹਾਡੇ ਭਰਾ ਰਹੇ ਸੀ। ਗੱਡੀ ਇੱਥੇ ਹੀ ਆ ਜਾਂਦੀ ਹੈ ਬਾਹਰ 'ਚ ਹੀ।
ਸਾਢੇ ਅੱਠ ਸੌ ਦਾ।
ਹੁਣ ਸਸਤਾ ਹੋ ਗਿਆ ਹਨਾ।
ਹੂੰ।
ਚਲੋ ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ।
ਹੂੰ।
ਹਾਂਜੀ, ਕੀ ਹਾਲ ਆ ਜੀ? ਵਧੀਆ ਜੀ, ਆਪਾਂ ਵੀ ਵਧੀਆ ਜੀ। ਹਨੇਰਾ ਹੋ ਗਿਆ, ਸ਼ਾਮ ਦਾ ਹੋ ਗਿਆ ਜੀ ਟਾਈਮ। ਕੀ ਹੋ ਗਿਆ ਸਹਿਜ?
ਟਾਈਮ ਪਤਾ ਨਹੀਂ।
ਦੇਖਾਂ ਮੋਬਾਈਲ ਤੇ ਵੇਖੀ।
ਮੋਬਾਈਲ ਤੇ ਗੇਮ ਜੀ ਅੜ ਗਈ, ਮੈਂ ਇਹਨੂੰ ਬੰਦ ਕਰਦਾ।
ਗੇਮ ਜੀ ਅੜ ਗਈ।
ਠੀਕ ਹੈ।
ਸੱਤ ਚਾਲੀ ਹੋ ਗਏ ਜੀ ਟਾਈਮ ਸ਼ਾਮ ਦੇ, ਤੇ ਆਪਾਂ ਚੱਲਦੇ ਹਾਂ ਬਸ ਘਰ ਨੂੰ। ਆਪਾਂ ਬਸ ਮਸ਼ੀਨ 'ਤੇ ਹੀ ਸੀਗੇ, ਦੋ ਤਿੰਨ ਕਛਹਿਰੇ ਜਿਹੇ ਪਏ ਸੀ ਕੰਪਲੀਟ ਕਰਨ ਵਾਲੇ, ਉਹ ਕਰਕੇ ਹਟੇ ਆ, ਫਿਰ ਵੀ ਇੱਕ ਰਹਿ ਗਿਆ। ਅਤੇ ਹੋਰ ਵਧੀਆ ਜੀ ਹੈ ਨਾ, ਅੱਜ ਇੱਕ ਸੂਟ ਹੋਰ ਕੰਪਲੀਟ ਕਰਤਾ ਬੱਚਿਆਂ ਨੇ। ਅਤੇ ਬਾਕੀ ਵਧੀਆ ਜੀ ਹੈ ਨਾ, ਮੌਸਮ ਥੋੜ੍ਹਾ ਬਦਲ ਗਿਆ, ਹੁਣ ਹਵਾ ਜਿਹੀ ਵਗਦੀ ਹੈ ਸਾਰਾ ਦਿਨ, ਵਧੀਆ ਵੀ ਬਾਹਲੀ ਗਰਮੀ ਜਿਹੀ ਨਹੀਂ ਹੁੰਦੀ। ਅਤੇ ਪਰ ਹੁਣ ਤਾਂ ਗਰਮੀ ਹੈ ਕੋਈ ਹੈ ਨਾ ਨਹੀਂ, ਪਰ ਬਾਕੀ ਵਧੀਆ ਜੀ ਜਿਵੇਂ ਦਾ ਮੌਸਮ ਹੈਗਾ। ਅਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਅਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਇਸ ਤਰ੍ਹਾਂ ਜੀ ਸਹਿਜ ਵੀ ਮੇਰੇ ਕੋਲ ਹੀ ਬੈਠਾ ਅਤੇ ਭਾਜੀ ਵੀ ਤੁਹਾਡੇ ਕੋਲ ਹੀ ਬੈਠੇ ਆ, ਹੁਣੇ ਆਏ ਆ ਬਾਹਰੋਂ। ਅਤੇ ਬਾਹਰ ਇੰਨਾ ਕੁ ਹਨੇਰਾ ਹੋ ਗਿਆ ਜੀ, ਵਿਊ ਬਹੁਤ ਸੋਹਣਾ ਬਾਹਰ ਦਾ। ਇਸ ਤਰ੍ਹਾਂ ਬਸ ਆਪਾਂ ਚੱਲਦੇ ਹਾਂ ਘਰ ਨੂੰ, ਬਣਾਉਣੇ ਆ ਰੋਟੀ ਜਾ ਕੇ। ਅਤੇ ਅੱਜ ਮੇਰਾ ਤਾਂ ਵਰਤ ਸੀਗਾ, ਸਹਿਜ ਅਤੇ ਡੈਡੀ ਦੀ ਰੋਟੀ ਬਣਾਉਣੀ ਹੈ ਬਸ। ਚਲੋ ਜੀ, ਫਿਰ ਆਪਾਂ ਕਰਦੇ ਹਾਂ ਬਲੌਗ ਦਾ ਅੱਜ ਐਂਡ ਇੱਥੇ ਹੀ। ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਸ਼ੁਰੂ ਤੋਂ ਐਂਡ ਤੱਕ ਬਲੌਗ ਸਾਰਾ ਜ਼ਰੂਰ ਦੇਖਿਆ ਕਰੋ ਜੀ। ਠੀਕ ਹੈ ਜੀ, ਚਲੋ ਫਿਰ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ।
ਆਹ ਦੀ ਵੱਡੀ ਭੈਣ ਹੈ ਨਵਨੀਤ, ਆਹ ਉਹਦਾ ਨਾਂ ਹੈ ਮਨਜੋਤ ਤੇ ਆਹ ਉਹਦੇ ਭਰਾ ਦਾ ਨਾਂ ਫਤਿਹ।
ਚੈਨਲ 'ਤੇ ਜਿਹੜੇ ਤੁਸੀਂ ਨਵੇਂ ਆਉਣੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਅਤੇ ਸ਼ੇਅਰ ਕਰ ਦਿਆ ਕਰੋ ਅਤੇ ਭੈਣ ਨੂੰ ਸਪੋਰਟ ਕਰਿਆ ਕਰੋ ਜੀ। ਬਹੁਤ ਲੋੜ ਹੈ ਜੀ ਤੁਹਾਡੀ ਸਪੋਰਟ ਦੀ। ਬਹੁਤ ਵਧੀਆ ਲੱਗਦਾ ਜੀ ਜਦੋਂ ਤੁਸੀਂ ਕਿਸੇ ਗੱਲ ਨੂੰ ਲੈ ਕੇ ਕਮੈਂਟ ਕਰਦੇ ਹੋ। ਕਮੈਂਟ ਆਇਆ ਸੀ ਕਿਸੇ ਵੀਰ ਭੈਣ ਦਾ, ਕਹਿ ਰਹੇ ਸੀ ਕਿ ਤੁਹਾਡੇ ਬੂਟੇ ਬਹੁਤ ਸੋਹਣੇ ਆ ਅਤੇ ਵੀ ਤੁਸੀਂ ਇੱਕ ਸਾਈਡ 'ਤੇ ਲਾ ਕੇ ਰੱਖ ਦਿਓ।
ਜਿਹੜੇ ਤੇਰਾ ਫੋਨ ਆ ਗਿਆ, ਉਦੋਂ ਮੈਂ ਗੇਮ ਜੀ ਸੈੱਟ ਕਰਤਾ ਸੀਗਾ।
ਵੀਰ ਜੀ, ਉਹ ਨਾ ਜੀ ਇੱਦਾਂ ਹੁੰਦਾ, ਭੈਣ ਜੀ ਆ ਜੋ ਵੀ ਵੀਰ ਜੀ ਆ, ਧੁੱਪ ਬਹੁਤ ਹੁਣ ਪਿਛਲੇ ਸਮੇਂ ਦੇ ਵਿੱਚ ਨਾ ਗਰਮੀ ਕਰਕੇ ਧੁੱਪ ਬਹੁਤ ਪੈ ਗਈ ਸੀਗੀ
ਐਮਰਜੈਂਸੀ ਕਾਲ ਆ ਸੱਤਰ ਐਮਰਜੈਂਸੀ
ਅਤੇ ਸਾਰੇ ਹੀ ਖਰਾਬ ਹੋ ਗਏ ਸੀਗੇ ਬੂਟੇ ਧੁੱਪ ਨਾਲ।
ਆ ਲਵਾਈ ਇੱਕ ਸੌ ਬਾਰਾਂ।
ਹੁਣ ਮੀਂਹ ਪੈਣ ਨਾਲ ਦੁਬਾਰਾ ਹਰੇ ਜਿਹੇ ਹੋ ਗਏ ਆ। ਉਹ ਤਾਂਹੀਓ ਕੋਈ ਕਿਤੇ ਰੱਖਤਾ, ਕੋਈ ਕਿਤੇ ਰੱਖਤਾ, ਬਸ ਐਂ ਅਟਾ ਸਟਾ ਜਿਹੀ ਨਾਲ ਰੱਖਤੇ ਸੀਗੇ। ਅਤੇ ਹੁਣ ਉਹਨਾਂ ਨੂੰ ਕੋਈ ਗੱਲ ਨਹੀਂ, ਆਪਾਂ ਸਹੀ ਕਰਕੇ ਰੱਖਦੇ ਹਾਂ। ਕੁਛ ਆਪਣੇ ਇੱਧਰ ਅਗਲੇ ਵਿਹੜੇ 'ਚ ਪਏ ਸੀਗੇ, ਸਾਰਿਆਂ ਨੂੰ ਟਿਕਾ ਕੇ ਵਧੀਆ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਚਲੋ ਠੀਕ ਹੈ ਜੀ, ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੋਗ ਨਾਲ। ਬਾਏ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਠੀਕ ਹੈ ਜੀ, ਓਕੇ ਬਾਏ।